ਸਰ, ਕੀ ਕੀ ਨਾਮ ਹੈ ਤੁਹਾਡਾ, ਕੀ ਕਹਿਣਾ?
ਸਰ, ਮੇਰਾ ਨਾਮ ਗਗਨਪ੍ਰੀਤ ਸਿੰਘ ਹੈ ਜੀ ਤੇ ਅਸੀਂ ਜਿਹੜਾ ਇਹ ਕਰਾਫਟ ਮੇਲਾ ਆਰਗੇਨਾਈਜ਼ ਕਰ ਰਹੇ ਹਾਂਗੇ, ਸਾਡੀਆਂ ਦੋ ਤਿੰਨ ਸੰਸਥਾਵਾਂ ਨੇ ਮਿਲ ਕੇ ਇਹ ਕੀਤਾ ਹੈ। 150 ਪਲੱਸ ਇਹਦੇ ਵਿੱਚ ਸਟਾਲ ਹੈਗੀ, ਜੋ ਕਿ ਕਰਾਫਟ ਦੀ ਹੈ ਤੇ ਦੇਸ਼ ਦੇ ਲਗਭਗ ਹਰ ਇੱਕ ਸਟੇਟ ਦੇ ਵਿੱਚੋਂ ਆਈ ਹੋਈ ਆ। ਤੇ ਬੇਨਤੀ ਇਹੀ ਕਰਨਾ ਚਾਹੁੰਦੇ ਆ ਵੀ ਇੱਥੇ ਆਓ, ਸਟਾਲਾਂ ਦਾ ਹੌਸਲਾ ਵਧੇ, ਸ਼ਾਪਿੰਗ ਕਰੋ, ਵਧੀਆ ਕੁਆਲਿਟੀ ਦੀਆਂ ਚੀਜ਼ਾਂ ਮਿਲਦੀਆਂ।
ਮੇਲੇ 'ਚ ਖਾਸ ਕੀ ਹੈ ਜੇ ਦੇਖੀਏ ਔਰਤਾਂ ਲਈ, ਬੱਚਿਆਂ ਲਈ ਜਾਂ ਕੀ?
ਬੱਚਿਆਂ ਦੇ ਲਈ ਝੂਲੇ ਆ ਜੀ, ਫੂਡ ਕੋਰਟ ਆ ਤੇ ਔਰਤਾਂ ਦੇ ਲਈ ਸੂਟ ਵਗੈਰਾ ਹੈਗੇ ਆ ਜੀ, ਸ਼ਾਪਿੰਗ ਦਾ ਘਰ ਦਾ ਸਾਰਾ ਸਮਾਨ ਹੀ ਹੈਗਾ ਜੀ।
ਕਿੰਨੇ ਕੁ ਸਟਾਲਾਂ ਲੱਗੀਆਂ ਹੈਗੀਆਂ?
ਲਗਭਗ 150 ਪਲੱਸ ਸਟਾਲ ਹੈ ਜੀ ਸਾਡੇ ਮੇਲੇ ਦੇ ਵਿੱਚ ਤੇ ਕਰਾਫਟ ਦੇ ਜੇ ਲਿਹਾਜ਼ ਨਾਲ ਦੇਖਿਆ ਜਾਵੇ ਤਾਂ ਇਹ ਬਠਿੰਡੇ ਦਾ ਸਭ ਤੋਂ ਵੱਡਾ ਮੇਲਾ ਹੈ ਸਰਸ ਤੋਂ ਬਾਅਦ।
ਪਹਿਲਾ ਮੇਲਾ ਜੀ ਆਪਣਾ?
ਨਹੀਂ, ਪਹਿਲਾਂ ਆਪਾਂ ਕਰਦੇ ਰਹਿੰਦੇ ਹਾਂ ਮੇਲਾ ਤਾਂ ਗੱਲ ਕਰ ਇਹ ਸਕੇਲ ਤੇ ਪਹਿਲਾ ਹੀ ਮੇਲਾ ਜੀ।
ਹਾਂਜੀ ਬਾਬੂ, ਛੱਡ ਦੋ, ਛੱਡ ਦੋ। ਹਾਂਜੀ ਬਾਬੂ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਮੇਲੇ ਦੇ ਵਿੱਚ ਆਏ ਹੋ?
मेरा नाम जीएल गुप्ता है जी। हाँ, बठिंडा लोकल ही हूँ मैं। बच्चों को लेके, फैमिली को लेके मेला देखने आया जी। बहुत बढ़िया लगा। क्राफ्ट मेला है, काफ़ी बच्चों के लिए भी काफ़ी झूले वगैरह है। स्विमिंग का भी बहुत बढ़िया है इस बच्चों का। गाड़ी चला के आया भी और जो बाहर से बंदे आए हैं, काफ़ी अच्छा सामान लाए हैं जी। बहुत बढ़िया मेला लगा, बहुत अच्छा लगा। खुली ਥਾਂ है, पूरा खुला खुला मेला है जी और काफ़ी रौनक है।
क्या कहना चाहते हो बठिंडा वासियों को?
मैं तो कहता हूँ सबको आना चाहिए, देखना चाहिए, एंजॉय करना चाहिए। अपना कितना भी कीमती समय हो, घंटा, 2 घंटा, आधा घंटा निकाल के ज़रूर बच्चों को घुमाना चाहिए, खुद को भी घूमना चाहिए। काफ़ी इससे बाहर के लोगों का पता लगता है क्या कुछ लेके आए हैं, क्या बेच रहे हैं, क्या चीज़ है, पंजाब की बाहर की सारी पता लगता है।
क्या खास क्या लगा मेले में?
मेले में क्राफ्ट का ज़्यादा अच्छा लगा जी, जो बाहर से बंदे आए हैं, क्राफ्ट का सामान लेके आए हैं। ये पटियाला से आए हैं, शू लाए हैं, सूट लाए हैं, अच्छा लगा।
ਹਾਂਜੀ ਸਰ।
ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਮੇਲੇ
ਹਾਂ, ਮੇਰਾ ਨਾਮ ਸੰਜੀਵ ਚਾਵਲਾ ਹੈ। ਮੈਂ ਐਡੀਸ਼ਨਲ ਡਿਵੈਲਪਮੈਂਟ ਕਮਿਸ਼ਨਰ ਦੀ ਪੋਸਟ ਤੇ ਕੰਮ ਕਰਨਾ, ਲੁਧਿਆਣਾ ਆਫਿਸ, ਲੁਧਿਆਣਾ ਐਮਐਸਐਮਈ ਦਾ ਦਫ਼ਤਰ ਹੈ, ਉੱਥੇ ਆਪਾਂ ਕੰਮ ਕਰਨੇ ਆ। ਇਹ ਮੇਲਾ ਜਿਹੜਾ ਹੈ ਨਾ ਜੀ, ਇਹ ਮੇਲਾ ਆਰਗੇਨਾਈਜ਼ ਕੀਤਾ ਗਿਆ ਹੈ ਕਰਾਫਟਸ ਵਾਲਿਆਂ ਵੱਲੋਂ, ਬਟ ਇਹ ਜਿਹੜਾ ਸਪਾਂਸਰਡ ਹੈ, ਇਸ ਮੇਲੇ ਦੀ ਜਿਹੜੀ ਸਪਾਂਸਰਸ਼ਿਪ ਹੈ, ਉਹ ਐਮਐਸਐਮਈ ਮੰਤਰਾਲੇ ਨੇ ਕੀਤੀ ਹੈ। ਇੱਥੇ ਜਿਹੜੇ 100 ਸਟਾਲ ਲੱਗੇ ਹੋਏ ਨੇ, ਦੇਸ਼ ਦੇ ਕੋਨੇ-ਕੋਨੇ ਤੋਂ ਇੱਥੇ ਆਏ ਨੇ, ਆਰਟੀਜ਼ਨ ਆਏ ਨੇ, ਮੈਨੂਫੈਕਚਰਰ ਆਏ ਨੇ, ਮਾਈਕਰੋ ਐਂਡ ਸਮਾਲ ਇੰਡਸਟਰੀ ਦੇ ਲੋਕ ਆਏ ਨੇ। ਉਹ ਆਪਣਾ ਸਮਾਨ ਇੱਥੇ ਦਿਖਾ ਰਹੇ ਨੇ ਬਠਿੰਡਾ ਸ਼ਹਿਰ ਵਿੱਚ, ਬਠਿੰਡਾ ਰੀਜਨ ਵਿੱਚ। ਬਹੁਤ ਹੀ ਅੱਛਾ ਸਮਾਨ ਹੈ। ਉਹ ਮੇਰੀ ਸਭ ਨੂੰ ਰਿਕੁਐਸਟ ਹੈ ਕਿ ਤੁਸੀਂ ਇਸ ਦਾ ਪ੍ਰਚਾਰ ਪ੍ਰਸਾਰ ਕਰੋ ਤਾਂ ਕਿ ਲੋਕ ਜ਼ਿਆਦਾ ਤੋਂ ਜ਼ਿਆਦਾ ਆ ਕਰਕੇ ਇੱਥੇ ਸਮਾਨ ਖਰੀਦਣ, ਸਮਾਨ ਦੇਖਣ ਤੇ ਇੱਥੇ ਜਿਹੜੇ ਬੰਦੇ ਐਗਜ਼ੀਬਿਸ਼ਨ ਕਰ ਰਹੇ ਨੇ, ਉਹਨਾਂ ਦਾ ਹੌਸਲਾ ਵਧੇ, ਉਹਨਾਂ ਦਾ ਵਪਾਰ ਵਧੇ।
ਕਿਹੜੀ ਕਿਹੜੀ ਸਟੇਟਾਂ ਤੋਂ ਆਏ ਜੀ?
ਇੱਥੇ ਤੁਸੀਂ ਮੰਨ ਲਓ ਕਿ ਘੱਟ ਤੋਂ ਘੱਟ 10 ਸਟੇਟਾਂ ਤੋਂ ਲੋਕ ਆਏ ਹੋਏ ਆ।
ਬਿਹਾਰ ਤੋਂ ਹੈ, ਐਮਪੀ ਤੋਂ ਹੈ, ਦਿੱਲੀ ਹੈ, ਝਾਰਖੰਡ ਹੈ, ਮਤਲਬ 10 ਤੋਂ ਜ਼ਿਆਦਾ ਹੀ ਸਟੇਟਾਂ ਹੋਣਗੀਆਂ ਜਿਸ ਤੋਂ ਲੋਕ ਆਏ ਹੋਏ ਹੈ ਵੱਖ-ਵੱਖ।
ਖਰੀਦਦਾਰੀ ਲਈ ਕੀ ਕੀ ਸਮਾਨ ਮਿਲਦਾ ਹੈ?
ਇੱਥੇ ਮੇਨਲੀ ਨਾ, ਜਿਵੇਂ ਤੁਸੀਂ ਮੇਲੇ ਦਾ ਨਾਂ ਹੀ ਹੈ ਕਰਾਫਟਸ ਮੇਲਾ, ਤੇ ਸਮਾਨ ਜਿਹੜਾ ਕਰਾਫਟ ਤੋਂ ਰਿਲੇਟਡ ਆ, ਹੈਂਡੀਕ੍ਰਾਫਟ ਦਾ ਬਹੁਤ ਸਾਰਾ ਸਮਾਨ ਹੈ, ਕੱਪੜੇ ਹੈ, ਵਾਲ ਹੈਂਗਿੰਗਸ ਹੈ, ਇੱਥੇ ਤੁਹਾਡੇ ਵੁਡਨ ਦੀ ਆਈਟਮਸ ਹੈ, ਰਸੋਈ ਦੀਆਂ ਆਈਟਮਾਂ ਨੇ, ਲੈਦਰ ਦਾ ਵਰਕ ਹੈ। ਬੇਸਿਕਲੀ ਜਿਹੜਾ ਹੱਥ ਨਾਲ ਕੰਮ ਕੀਤਾ ਜਾਂਦਾ ਹੈ, ਹੈਂਡੀਕ੍ਰਾਫਟਸ ਹੈ, ਉਹ ਬੜੀ ਅੱਛੀ ਕੁਆਲਿਟੀ ਦਾ ਹੈਂਡੀਕ੍ਰਾਫਟ ਹੈ। ਉਹ ਮੈਨੂਫੈਕਚਰਰ ਆਪਣੀ ਆਪਣੀ ਜਗ੍ਹਾ ਤੋਂ ਬਣਾ ਕੇ ਲਿਆਏ ਨੇ ਤੇ ਉਹ ਇੱਥੇ ਆਪਣਾ ਦਿਖਾਣ।
ਬਠਿੰਡਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਠਿੰਡਾ ਵਾਸੀਆਂ ਨੂੰ ਮੈਂ ਇਹ ਰਿਕੁਐਸਟ ਕਰਨਾ ਕਿ ਆ ਕੇ ਸਮਾਨ ਦੇਖਣ, ਇਹਨੂੰ ਐਪਰੀਸ਼ੀਏਟ ਕਰਨ, ਜਿਹੜੇ ਇੱਥੇ ਐਗਜ਼ੀਬਿਟਰ ਆਏ ਨੇ ਉਹਨਾਂ ਦਾ ਹੌਸਲਾ ਵਧੇ, ਜੋ ਸਮਾਨ ਪਸੰਦ ਆਏ ਉਹਨੂੰ ਖਰੀਦਣ ਤੇ ਆਪਣੇ ਸੁਜੈਸ਼ਨ ਵੀ ਦੇਣ, ਆਪਣੀ ਫੀਡਬੈਕ ਵੀ ਦੇਣ ਕਿ ਕਿਹੋ ਜਿਹਾ ਮੇਲਾ ਹੈ।
ਕਿੰਨੀ ਤਰੀਕ ਤੱਕ ਮੇਲਾ ਲੱਗਿਆ?
ਇਹ ਸਾਡਾ ਮੇਲਾ 12 ਦਿਨ ਦਾ ਮੇਲਾ ਹੈ, 8 ਤਰੀਕ ਤੱਕ ਚੱਲੇਗਾ ਜੀ, 8 ਜੂਨ।
ਬੱਚਿਆਂ ਦੇ ਲਈ ਵੀ ਹੈ ਤੇ ਬੱਚਿਆਂ ਦੇ ਲਈ ਜਾਂ ਔਰਤਾਂ ਲਈ ਖਾਸ?
ਬੱਚਿਆਂ ਵਾਸਤੇ
झूले वगैरह बच्चों लोग के
ਝੂਲੇ ਲਗਾਏ ਆ ਬੱਚਿਆਂ ਵਾਸਤੇ।
स्टॉल्स है।
ਇਸ ਤਰ੍ਹਾਂ ਦੇ ਮੇਲੇ ਚ ਐਮਐਸਐਮਈ ਕੀ ਸਪੋਰਟ ਕਰਦੀ ਹੈ?
ਇਸ ਤਰ੍ਹਾਂ ਜੀ, ਜਿਹੜੇ ਇੱਥੇ ਐਗਜ਼ੀਬਿਟਰ ਨੇ ਨਾ ਜੀ, ਉਹਨਾਂ ਦਾ ਜਿਹੜਾ ਖਰਚਾ ਹੈਗਾ ਇੱਥੇ ਐਗਜ਼ੀਬਿਸ਼ਨ ਕਰਨ ਦਾ, ਉਹ ਲਗਭਗ ਸਾਡੀ ਸਕੀਮ ਵਿੱਚ ਕਵਰ ਹੋ ਜਾਂਦਾ ਹੈ। ਉਹ ਆਪਾਂ ਉਹਦੇ ਬੈਂਕ ਅਕਾਊਂਟ ਵਿੱਚ ਉਹ ਪੈਸਾ ਜਿਹੜਾ ਨਾ ਉਹ ਪਹੁੰਚ ਜਾਂਦਾ। ਪਲੱਸ ਉਹਨੇ ਜੋ ਆਪਣੀ ਪਬਲਿਸਿਟੀ ਵਾਸਤੇ ਪਰਚੇ ਛਪਾਏ ਹੁੰਦੇ ਨੇ, ਕੋਈ ਵੋਚਰ ਛਪਵਾਏ ਨੇ, ਉਹਦੇ ਵੀ ਕੁਝ ਪੈਸੇ ਆਪਾਂ ਦਿੰਦੇ ਹਾਂ। ਤੇ ਲਗਭਗ ਇੱਕ ਯੂਨਿਟ ਨੂੰ 80,000 ਰੁਪਏ ਜਿਹੜੇ ਨਾ ਉਹ ਸਰਕਾਰ ਵੱਲੋਂ ਜਾਂਦੇ ਨੇ।
ਕੱਲਾ ਇਹ ਪੰਜਾਬ 'ਚ ਲੱਗਦਾ ਜਾਂ ਜ਼ਿਆਦਾਤਰ ਹੋਰ ਸਟੇਟ 'ਚ ਲੱਗਦਾ?
ਇਹ ਸਾਰੇ ਹਿੰਦੁਸਤਾਨ ਦੇ ਲੱਗਦੇ ਨੇ। ਸਾਡਾ ਮੰਤਰਾਲੇ ਲਗਭਗ 300 ਦੇ ਕਰੀਬ ਮੇਲੇ ਜਿਹੜਾ ਹਰ ਸਾਲ ਸਪਾਂਸਰ ਕਰਦਾ ਹੈ ਤੇ ਉਹ ਅੱਡ ਅੱਡ ਜ਼ਿਲ੍ਹੇ 'ਚ, ਅੱਡ ਅੱਡ ਡਿਸਟ੍ਰਿਕਟ 'ਚ, ਅਲੱਗ-ਅਲੱਗ ਪ੍ਰਾਂਤਾਂ 'ਚ ਲੱਗਦੇ ਨੇ।